ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ। ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ।
ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈ ਕੰਠ ਲਾਈ। ਨਿਰਭਉ ਭਈ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਮੁੱਖ ਵਾਕ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਛੇ ਸੌ ਪਚੱਤਰ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਕੇ ਪੁੰਜ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਅੱਜ ਸਾਨੂੰ ਕੀ ਦੱਸਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਮੇਰਾ ਲਾਗੋ ਰਾਮ ਸਿਉ ਹੇਤ। ਹੇਤ ਦਾ ਭਾਵ ਹੁੰਦਾ ਪਿਆਰ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰਾ ਤੇ ਉਸ ਪਰਮਾਤਮਾ ਦੇ ਨਾਲ, ਉਸ ਰਾਮ ਦੇ ਨਾਲ, ਉਸ ਅੱਲਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਪਿਆਰ ਪੈ ਗਿਆ। ਕਹਿੰਦੇ ਰਾਮ ਉਹ ਨਹੀਂ ਹੈ ਜਿਹਦੇ ਬਾਬਤ ਗੁਰੂ ਸਾਹਿਬ ਨੇ ਕਿਹਾ ਰੋਵੈ ਰਾਮ ਨਿਕਾਲਾ ਭਇਆ। ਉਹ ਰਾਮ ਦੀ ਗੱਲ ਨਹੀਂ ਹੈ। ਉਹ ਰਾਮ ਦੀ ਗੱਲ ਕਰਦੇ ਆ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਰਾਮ ਤੇ ਰੋਇਆ ਜਦੋਂ ਉਹਨੂੰ ਨਿਕਾਲਾ ਦਿੱਤਾ ਗਿਆ, ਦੇਸ਼ ਨਿਕਾਲਾ ਦਿੱਤਾ ਗਿਆ, ਰੋਵੈ ਰਾਮ ਨਿਕਾਲਾ ਭਇਆ। ਉਹ ਰਾਮ ਦੀ ਗੱਲ ਨਹੀਂ ਇੱਥੇ ਗੁਰੂ ਸਾਹਿਬ ਕਰਦੇ। ਇੱਥੇ ਗੁਰੂ ਸਾਹਿਬ ਕਰਦੇ ਆ ਉਹ ਰਮੇ ਹੋਏ ਦੀ, ਜਿਹੜਾ ਘਟ ਘਟ ਮੈਂ ਹਰ ਜੋ ਵਸੈ ਸੰਤਨ ਕਹੇ ਪੁਕਾਰ, ਜਿਹੜਾ ਸਾਰਿਆਂ 'ਚ ਵਸ ਰਿਹਾ ਉਹ ਰਾਮ ਦੀ ਗੱਲ ਕਰਦੇ ਆ। ਉਹ ਰਾਮ ਨੂੰ ਜਦੋਂ ਅਸੀਂ ਅੰਦਰੋਂ ਪੁਕਾਰਾਂਗੇ, ਅੰਦਰੋਂ ਉਹਦੇ ਨਾਲ ਜੁੜਾਂਗੇ, ਕਹਿੰਦੇ ਫਿਰ ਉਹਦੇ ਨਾਲ ਅਸਲ ਪਿਆਰ ਉਹਦੇ ਨਾਲ ਪੈਣਾ। ਮੇਰਾ ਲਾਗੋ ਰਾਮ ਸਿਉ ਹੇਤ, ਕਹਿੰਦੇ ਮੇਰਾ ਤੇ ਪਿਆਰ ਪੈ ਗਿਆ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਜਦੋਂ ਫਿਰ ਅਸੀਂ ਗੁਰੂ ਨਾਲ ਪਿਆਰ ਪਾਵਾਂਗੇ ਨਾ, ਜਦੋਂ ਗੁਰੂ ਦੇ ਨਾਲ ਗੂੜਾ ਪਿਆਰ ਪੈ ਗਿਆ, ਫਿਰ ਉਹ ਹਰ ਥਾਂ ਤੇ ਸਾਡੇ ਮਦਦਗਾਰ ਹੋਵੇਗਾ, ਗੁਰੂ ਸਹਾਈ ਹੋਵੇਗਾ। ਜਿੱਥੇ ਵੀ ਕਿਤੇ ਸਾਨੂੰ ਕੋਈ ਘਾਟ ਮਹਿਸੂਸ ਹੋਈ, ਉੱਥੇ ਗੁਰੂ ਨੇ ਉਹ ਘਾਟ ਪੂਰੀ ਕਰ ਦੇਣੀ ਹੈ। ਜਿੱਥੇ ਵੀ ਸਾਨੂੰ ਕੋਈ ਦੁੱਖ ਆਇਆ, ਉੱਥੇ ਵੀ ਗੁਰੂ ਨੇ ਨਾਲ ਵਰਤ ਕੇ ਸਾਡੇ ਉਹ ਦੁੱਖਾਂ ਨੂੰ ਕੱਟ ਦੇਣਾ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਕੇਤ ਦਾ ਭਾਵ ਹੁੰਦਾ ਝੰਡਾ, ਕਿ ਜਿਹੜੇ ਦੁੱਖਾਂ ਦੇ ਝੰਡੇ ਸਾਡੇ ਅੰਦਰ ਗੱਡੇ ਹੋਏ ਐ, ਉਹ ਸਾਰੇ ਪੁੱਟ ਕੇ ਬਾਹਰ ਸੁੱਟ ਦੇਣੇ ਆ ਗੁਰੂ ਨੇ। ਇੱਕ ਵੀ ਨਹੀਂ ਦੁੱਖ ਰਹਿਣ ਦੇਣਾ ਸਾਡੇ ਅੰਦਰ। ਪਰ ਉਦੋਂ ਜਦੋਂ ਅਸੀਂ ਉਸ ਰਾਮ ਨਾਲ ਜੁੜਾਂਗੇ, ਜਦੋਂ ਅਸੀਂ ਉਸ ਰਾਮ ਦੇ ਨਾਲ ਜੁੜ ਗਏ, ਫਿਰ ਸਾਡੇ ਅੰਦਰ ਦੇ ਦੁੱਖ ਉਹਦੇ ਕੱਟੇ ਜਾਣਗੇ। ਅਜੇ ਤੱਕ ਅਸੀਂ ਜੁੜੇ ਨਹੀਂ, ਅਜੇ ਤੱਕ ਅਸੀਂ ਆਏ ਆ, ਸਰੀਰ ਕਰਕੇ ਆਇਆ, ਮਨ ਕਰਕੇ ਨਹੀਂ ਆਏ। ਮਨ ਸਾਡਾ ਕਿਤੇ ਹੋਰ ਹੁੰਦਾ। ਜਿੱਦੇ ਮਨ ਕਰਕੇ ਗੁਰੂ ਕੋਲ ਆ ਗਏ, ਉਹਦੇ ਫਿਰ ਸਾਰਾ ਕੁਝ ਬਣ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਪਹਿਰੇ ਤੇ ਸਿੰਘ ਕੰਮ ਕਰਦੇ ਆ। ਦੋ ਸਿੰਘ, ਚਾਰ ਸਿੰਘ ਬੈਠੇ ਐ ਤੇ ਦੋ ਨੇ ਕਿਹਾ ਲਵੇ ਤਮਾਸ਼ਾ ਲੱਗਿਆ, ਜਾ ਕੇ ਵੇਖ ਕੇ ਆਉਨੇ ਆ। ਦੋ ਨੇ ਕਿਹਾ ਨਹੀਂ, ਗੁਰੂ ਦਾ ਹੁਕਮ ਹੈ, ਆਪਾਂ ਇੱਥੇ ਪਹਿਰੇ ਤੇ ਰਹਿਣਾ। ਉਹਨਾਂ ਨੇ ਆਖਿਆ ਗੁਰੂ ਹੁਣ ਕਿਹੜਾ ਵੇਖਦਾ। ਉਹ ਦੋ ਚਲੇ ਗਏ, ਦੋ ਉੱਥੇ ਹੀ ਰਹੇ। ਜਿਹੜੇ ਚਲੇ ਗਏ ਤਮਾਸ਼ਾ ਦੇਖਣ ਵਾਸਤੇ, ਉਹਨਾਂ ਦਾ ਮਨ ਪਿੱਛੇ ਰਿਹਾ ਕਿ ਗੁਰੂ ਆ ਨਾ ਜਾਵੇ ਕਿਤੇ, ਗੁਰੂ ਸਾਨੂੰ ਵੇਖ ਨਾ ਲਵੇ ਕਿਤੇ। ਜਿਹੜੇ ਡਿਊਟੀ ਤੇ ਬੈਠੇ ਸੀ, ਉਹਨਾਂ ਦਾ ਮਨ ਕਿ ਗੁਰੂ ਤੇ ਆਇਆ ਹੀ ਨਹੀਂ, ਆਪਾਂ ਵੀ ਦੇਖ ਆਉਂਦੇ, ਆਪਾਂ ਵੀ ਉਹ ਤਮਾਸ਼ਾ ਵੇਖ ਆਉਂਦੇ। ਤੇ ਜਦੋਂ ਗੁਰੂ ਸਾਹਿਬ ਸਵੇਰੇ ਆਏ, ਸੰਗਤਾਂ ਨੂੰ ਮਿਲੇ, ਗੁਰੂ ਸਾਹਿਬ ਨੇ ਕਿਹਾ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਕਹਿੰਦੇ ਸੱਚੇ ਪਾਤਸ਼ਾਹ ਸਾਨੂੰ ਸਮਝ ਨਹੀਂ ਲੱਗੀ। ਕਹਿੰਦੇ ਜਿਹੜੇ ਡਿਊਟੀ ਤੇ ਬੈਠੇ ਸੀ ਉਹ ਗੈਰ ਹਾਜ਼ਰ ਹੋ ਗਏ, ਕਿਉਂਕਿ ਉਹਨਾਂ ਦਾ ਮਨ ਤਮਾਸ਼ੇ ਦੇ ਵਿੱਚ ਲੱਗਿਆ ਹੋਇਆ ਸੀ। ਜਿਹੜੇ ਤਮਾਸ਼ੇ 'ਚ ਗਏ ਸੀ ਉਹ ਹਾਜ਼ਰ ਹੋ ਗਏ, ਕਿਉਂਕਿ ਉਹਨਾਂ ਦਾ ਮਨ ਇੱਥੇ ਜੁੜਿਆ ਹੋਇਆ ਸੀ। ਕਿਉਂਕਿ ਜਦੋਂ ਪਰਮਾਤਮਾ ਦੇ ਨਾਲ ਅਸੀਂ ਮਨ ਜੋੜ ਲਾਂਗੇ, ਫਿਰ ਸਰੀਰ ਦੀ ਗੱਲ ਨਹੀਂ। ਸਰੀਰ ਕਰਕੇ ਤੇ ਅਸੀਂ ਰੋਜ਼ ਆਉਂਦੇ ਆ, ਪਰ ਮਨ ਕਰਕੇ ਕੋਈ ਵਿਰਲਾ ਹੀ ਆਉਂਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿੱਦੇ ਮਨ ਕਰਕੇ ਆ ਗਏ, ਉਹਦੇ ਤੁਹਾਡੇ ਅੰਦਰ ਦੇ ਜਿਹੜੇ ਦੁੱਖ ਨੇ ਸਾਰਿਆਂ ਦਾ ਉਹ ਝੰਡਾ ਪੁੱਟ ਕੇ ਸੁੱਟ ਦੇਣਾ ਬਾਹਰ ਗੁਰੂ ਨੇ। ਰਹਾਓ, ਰਹਾਓ ਦਾ ਭਾਵ ਕਿ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਹਾਥ ਦੇ ਰਾਖਿਓ ਆਪਣਾ, ਕਰ ਵਿਰਥਾ ਸਗਲ ਮਿਟਾਈ। ਜਦੋਂ ਅਸੀਂ ਗੁਰੂ ਨੂੰ, ਪਰਮਾਤਮਾ ਨੂੰ, ਰਾਮ ਨੂੰ ਅੰਦਰੋਂ ਸਿਮਰ ਲਾਂਗੇ, ਫਿਰ ਉਹ ਸਾਨੂੰ ਹੱਥ ਦੇ ਕੇ ਬਚਾ ਲੈਂਦਾ। ਹੱਥ ਦੇ ਰਾਖਿਓ ਆਪਣਾ, ਕਰ ਵਿਰਥਾ ਸਗਲ ਮਿਟਾਈ। ਜਿਹੜੇ ਸਾਡੇ ਅੰਦਰ ਜਿਹੜਿਆਂ ਦਾ ਕੋਈ ਕੰਮ ਹੀ ਨਹੀਂ, ਉਹਨਾਂ ਤੋਂ ਸਾਨੂੰ ਬਚਾ ਲੈਣਾ। ਉਹ ਸਾਡੇ ਅੰਦਰ ਦੇ ਜਿਹੜੇ ਝੋਰੇ ਨੇ, ਅੰਦਰ ਦੇ ਡਰ ਨੇ, ਉਹਨਾਂ ਨੂੰ ਮਿਟਾ ਦੇਣਾ ਗੁਰੂ ਨੇ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਜਿਹੜੇ ਫਿਰ ਨਿੰਦਿਆ ਵਾਲੇ ਹੁੰਦੇ ਆ, ਉਹਨਾਂ ਦੇ ਮੁਖ ਗੁਰੂ ਸਾਹਿਬ ਕਹਿੰਦੇ ਕਾਲੇ ਹੋਣਗੇ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਜਿਹੜੇ ਪਰਮਾਤਮਾ ਦੇ ਜਨ ਬਣ ਜਾਂਦੇ ਐ, ਜਿਹੜੇ ਸੇਵਕ ਬਣ ਜਾਂਦੇ ਐ, ਉਹਨਾਂ 'ਚ ਫਿਰ ਆਪ ਸਹਾਈ ਹੋ ਕੇ ਵਰਤਦਾ ਗੁਰੂ ਸਾਹਿਬ। ਜਦੋਂ ਸਾਡੇ ਘਰ ਕੋਈ ਕਾਰਜ ਹੁੰਦਾ, ਉਦੋਂ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਇਹ ਕਾਰਜ ਦੇ ਵਿੱਚ ਆਪ ਸਹਾਈ ਹੋ ਕੇ ਵਰਤਿਓ, ਆਪ ਵਿੱਚ ਸਹਾਈ ਹੋ ਕੇ ਸਾਡੇ ਸਾਰੇ ਕਾਰਜ ਪੂਰੇ ਕਰ ਲਿਓ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ, ਗੁਰੂ ਸਾਡੇ 'ਚ ਫਿਰ ਆਪ ਵਰਤਦਾ, ਸਹਾਈ ਹੁੰਦਾ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ। ਫਿਰ ਸਾਚਾ ਸਾਹਿਬ ਜਿਹੜਾ ਪਰਮਾਤਮਾ, ਜਿਹੜਾ ਅੱਲਾ, ਜਿਹੜਾ ਵਾਹਿਗੁਰੂ ਹੈ, ਉਹ ਸੱਚਾ ਹੈ। ਸਾਚਾ ਸਾਹਿਬ ਹੋਆ ਰਖਵਾਲਾ, ਉਹਨੇ ਫਿਰ ਸਾਨੂੰ ਰੱਖ ਲੈਣਾ, ਸਾਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਭੱਠੀ 'ਚ ਨਹੀਂ ਭੁੱਜਣ ਦੇਣਾ, ਨਹੀਂ ਡਿੱਗਣ ਦੇਣਾ, ਸਾਨੂੰ ਉਧਰੋਂ ਬਾਹਰ ਕੱਢ ਲੈਣਾ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ। ਕੰਠ ਕਹਿੰਦੇ ਆ ਗਲੇ ਨੂੰ। ਕਹਿੰਦੇ ਜਿਵੇਂ ਮਾਂ ਆਪਣੇ ਬੱਚੇ ਨੂੰ ਗਲ ਨਾਲ ਲਾ ਲੈਂਦੀ ਹੈ, ਗੁਰੂ ਵੀ ਆਪਣੇ ਸੇਵਕਾਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਕੰਠ ਨਾਲ ਲਾ ਲੈਂਦਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਸੱਚੇ ਪਾਤਸ਼ਾਹ, ਅਸੀਂ ਤੇ ਤੈਨੂੰ ਆਪਣਾ ਪਿਤਾ ਮੰਨ ਲਿਆ, ਤੈਨੂੰ ਹੀ ਆਪਣੀ ਮਾਂ ਮੰਨ ਲਿਆ, ਤੈਨੂੰ ਹੀ ਆਪਣਾ ਭਰਾ ਮੰਨ ਲਿਆ, ਤੈਨੂੰ ਹੀ ਆਪਣਾ ਰਿਸ਼ਤੇਦਾਰ ਮੰਨ ਲਿਆ। ਜਦੋਂ ਇਸ ਤਰ੍ਹਾਂ ਅਸੀਂ ਸਾਰਾ ਕੁਝ ਮੰਨ ਲਾਂਗੇ, ਫਿਰ ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ, ਫਿਰ ਉਹਨੇ ਆਪਣੇ ਗਲ ਨਾਲ ਲਾ ਲੈਣਾ। ਜਦੋਂ ਅਸੀਂ ਗੁਰੂ ਨੂੰ ਪਿਓ ਮੰਨ ਲਾਂਗੇ ਤੇ ਗੁਰਬਾਣੀ ਨੂੰ ਹੀ ਮਾਂ ਮੰਨ ਲਾਂਗੇ, ਗੁਰਬਾਣੀ ਨੂੰ ਹੀ ਆਪਣਾ ਭਰਾ ਮੰਨ ਲਾਂਗੇ, ਫਿਰ ਉਹਨੇ ਆਪਣੇ ਗਲ ਨਾਲ ਲਾ ਲੈਣਾ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਨਿਰਭਉ ਦਾ ਭਾਵ ਹੁੰਦਾ ਡਰ ਤੋਂ ਰਹਿਤ। ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ, ਅਜੇ ਵੀ ਸਾਡੇ ਮਨ 'ਚ ਡਰ ਹੁੰਦਾ ਕਿ ਸਾਡੇ ਤੋਂ ਗੁਰਬਾਣੀ ਕਿਤੇ ਗਲਤ ਨਾ ਪੜ੍ਹੀ ਜਾਵੇ। ਕਹਿੰਦੇ ਜਦੋਂ ਤੁਸੀਂ ਅੱਖਾਂ ਦੇ ਨਾਲ ਵੇਖ ਕੇ ਗੁਰਬਾਣੀ ਨੂੰ ਗਲਤ ਪੜ੍ਹੋਗੇ, ਅਸਲ ਤੇ ਉਦੋਂ ਹੀ ਹੈ ਕਿ ਤੁਸੀਂ ਗਲਤ ਪੜ੍ਹ ਰਹੇ ਹੋ। ਅਚਨਚੇਤ ਕੋਈ ਅੱਖਰ ਵੱਧ ਘੱਟ ਬੋਲਿਆ ਜਾਂਦਾ, ਉਹਦਾ ਕਹਿੰਦੇ ਗੁਰੂ ਸਾਹਿਬ ਕਹਿੰਦੇ ਕੁਛ ਨਹੀਂ ਹੁੰਦਾ, ਤੇ ਜਦੋਂ ਤੁਸੀਂ ਜਾਣ ਕੇ ਕੋਈ ਕੰਮ ਕਰੋਗੇ ਉਦੋਂ ਉਹਦਾ ਦੁੱਖ ਹੁੰਦਾ। ਇੱਥੇ ਗੁਰੂ ਸਾਹਿਬ ਕਹਿੰਦੇ ਨਿਰਭਉ ਭਏ ਸਦਾ ਸੁਖ ਮਾਣੇ, ਕਹਿੰਦੇ ਡਰ ਤੋਂ ਰਹਿਤ ਹੋ ਕੇ ਉਸ ਪਰਮਾਤਮਾ ਦੇ ਸੁੱਖ ਮਾਣ। ਨਾਨਕ ਹਰ ਗੁਣ ਗਾਏ, ਉਸ ਪਰਮਾਤਮਾ ਦੇ ਗੁਣ ਗਾ। ਉਹਦੇ ਗੁਣ ਗਾਉਂਦਿਆਂ ਗਾਉਂਦਿਆਂ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਕਰਦੇ ਪਰਮਾਤਮਾ ਨੇ ਤੇ ਵੱਡਾ ਨਹੀਂ ਹੋ ਜਾਣਾ, ਉਹ ਤੇ ਆਪ ਬਹੁਤ ਮਹਾਨ ਹੈ, ਵੱਡਾ, ਪਰ ਕਹਿੰਦੇ ਜਿਹੜਾ ਉਹਦੀਆਂ ਵਡਿਆਈਆਂ ਕਰਦਾ ਉਹ ਜ਼ਰੂਰ ਵੱਡਾ ਹੋ ਜਾਂਦਾ। ਜਿਹੜਾ ਉਸ ਪਰਮਾਤਮਾ ਨੂੰ ਮਾੜਾ ਬੋਲਦਾ, ਕਹਿੰਦੇ ਪਰਮਾਤਮਾ ਦਾ ਕੁਛ ਨਹੀਂ ਘਟਦਾ, ਪਰ ਜਿਹੜੇ ਲੋਕ ਮਾੜਾ ਬੋਲਦੇ ਆ ਕਹਿੰਦੇ ਉਹ ਇੱਕ ਦਿਨ ਮਾੜੇ ਹੋ ਜਾਂਦੇ ਆ। ਨਿਰਭਉ ਭਏ ਸਗਲ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਉਸ ਪਰਮਾਤਮਾ ਦੇ ਗੁਣ ਗਾਉਂਦੇ ਰਹੀਏ, ਉਸ ਪਰਮਾਤਮਾ ਦੇ ਗੁਣ ਗਾਉਂਦਿਆਂ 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 ਉਸ ਪਰਮਾਤਮਾ ਦੇ ਵਿੱਚ ਅਭੇਦ ਹੋਈਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹਦੇ ਵਿੱਚ ਅਭੇਦ ਹੋਈਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ, ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।